ਅੱਜ ਵੀ ਮੈਂ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਆਇਆ ਈਦ ਦੇ ਸ਼ੁਭ ਮੌਕੇ ਤੇ। ਸੋ ਮੈਂ ਸਾਰਿਆਂ ਨੂੰ ਈਦ ਦੀ ਬਹੁਤ-ਬਹੁਤ ਵਧਾਈ ਵਧਾਈ ਦੇਣਾ। ਇਹ ਸਾਂਝਾ ਤਿਉਹਾਰ ਹੈ।
ਤੇ ਦੇਸ਼ ਅਤੇ ਦੁਨੀਆ ਭਰ 'ਚ ਅੱਜ ਈਦ ਉਲ ਫਿਤਰ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਪੰਜਾਬ 'ਚ ਵੀ ਈਦ ਉਲ ਫਿਤਰ ਦੇ ਮੌਕੇ ਤੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਨਮਾਜ਼ ਅਦਾ ਕੀਤੀ। ਜਲੰਧਰ 'ਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਈਦ ਉਲ ਫਿਤਰ ਦਾ ਤਿਉਹਾਰ ਮਨਾਉਣ ਲਈ ਮੁਸਲਿਮ ਭਾਈਚਾਰੇ ਨਾਲ ਈਦਗਾਹ ਪਹੁੰਚੇ, ਜਿੱਥੇ ਕਿ ਉਹਨਾਂ ਮੁਸਲਿਮ ਭਾਈਚਾਰੇ ਦੇ ਲੋਕਾਂ ਨਾਲ ਇਕੱਠੇ ਨਮਾਜ਼ ਅਦਾ ਕੀਤੀ ਹੈ ਅਤੇ ਇੱਕ ਦੂਜੇ ਨੂੰ ਵਧਾਈ ਵੀ ਦਿੱਤੀ। ਇਸ ਦੌਰਾਨ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਉਹ ਹਰ ਸਾਲ ਈਦ ਮਨਾਉਣ ਲਈ ਈਦਗਾਹ ਜਾਂਦੇ ਨੇ ਅਤੇ ਆਪਣੀ ਨਮਾਜ਼ ਅਦਾ ਕਰਦੇ ਨੇ। ਇਸ ਮੌਕੇ ਉਹਨਾਂ ਸਿਆਸਤ ਤੇ ਵੀ ਗੱਲ ਕੀਤੀ ਅਤੇ ਵਿਰੋਧੀਆਂ ਤੇ ਨਿਸ਼ਾਨੇ ਸਾਧਿਆਂ ਚੰਨੀ ਨੇ ਕਿਹਾ ਕਿ ਹਰ ਕਿਸੇ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਜਿਨ੍ਹਾਂ ਦਾ ਕਿ ਚਰਿੱਤਰ ਹੋਵੇ। ਉਹਨਾਂ ਦਲ ਬਦਲੂਆਂ ਤੇ ਵੀ ਤਿੱਖੇ ਨਿਸ਼ਾਨੇ ਸਾਧੇ।
ਤੇ ਉੱਥੇ ਨਮਾਜ਼ ਵੀ ਉਹਨਾਂ ਦੇ ਨਾਲ ਬੈਠੀ ਦਾ, ਉਹਨਾਂ ਨਾਲ ਅਰਦਾਸ ਵੀ ਕਰੀਦੀ ਹੈ ਤੇ ਖੁਸ਼ੀਆਂ ਸਾਂਝੀਆਂ ਕਰੀਦੀਆਂ। ਅੱਜ ਵੀ ਮੈਂ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਆਇਆ ਈਦ ਦੇ ਸ਼ੁਭ ਮੌਕੇ ਤੇ। ਸੋ ਮੈਂ ਸਾਰਿਆਂ ਨੂੰ ਈਦ ਦੀ ਬਹੁਤ-ਬਹੁਤ ਵਧਾਈ ਵਧਾਈ ਦੇਣਾ। ਇਹ ਸਾਂਝਾ ਤਿਉਹਾਰ ਹੈ, ਸਭ ਦਾ ਤਿਉਹਾਰ ਹੈ, ਪਿਆਰ ਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਮਿਲਾਉਣਾ ਮਨਾ- ਮਨਾਉਣਾ ਚਾਹੀਦਾ ਹੈ।
ਇਲੈਕਸ਼ਨ ਦਾ ਦੌਰ ਜਾਰੀ ਲੋਕ ਚਾਹ ਰਹੇ ਨੇ ਕਿ ਤੁਸੀਂ ਜਲੰਧਰ ਤੋਂ ਲੋਕਾਂ ਦੀ ਉਮੀਦ ਹੈ ਕਿ ਤੁਸੀਂ ਜਲੰਧਰ ਤੋਂ ਐਜ਼ ਅ ਲੋਕ ਸਭਾ ਕੈਂਡੀਡੇਟ ਹੋ ਸਕਦੇ ਹੋ ਕਾਂਗਰਸ ਵੱਲੋਂ?
ਇੱਕ ਫੋਟੋ ਬਾਰ ਬਾਰ ਇੱਕ ਫੋਟੋ ਬਸ।
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਅਣਖੀ ਲੋਕਾਂ ਦੀ, ਯੋਧਿਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਨੇ ਹਮੇਸ਼ਾ ਵਫਾਦਾਰੀ ਸਿਖਾਈ ਹੈ। ਜਿਹੜੇ ਲੋਕ ਭੱਜਦੇ ਹੈ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ, ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਹੈ, ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਸਾਰਿਆਂ ਨੂੰ ਚਾਹੀਦਾ ਹੈ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ ਜਿਹੜੇ ਉਹਨਾਂ ਨੂੰ ਜਿਤਾਵੇ, ਜਿਹੜੇ ਲੋਕ ਖੜਦੇ ਆ, ਜਿਹੜੇ ਲੋਕ ਡਰਦੇ ਨਹੀਂ ਹੈ, ਜਿਹੜੇ ਲਾਲਚ ਵਿੱਚ ਵਿਕਦੇ ਨਹੀਂ ਹੈ। ਬਕਾਊ ਮਾਲ ਇੱਥੇ ਬਹੁਤ ਫਿਰਦਾ, ਇਸ ਤੋਂ ਬਚ ਕੇ ਰਹੋ।
ਹਾਲੇ ਵਿਕਰਮਜੀਤ ਸਿੰਘ ਚੌਧਰੀ ਨੇ ਵੀ ਸੋਸ਼ਲ ਮੀਡੀਆ ਦੇ ਵਿੱਚ ਚੰਗਾ ਵਿਚਾਰ ਕੀਤਾ ਤੇ ਅਲਵਿਦਾ ਕਾਂਗਰਸ ਨੂੰ ਕਰ ਦਿੱਤਾ। ਇੰਨੇ ਸਾਲਾਂ ਦੀ ਕਿਹੜੀ ਉਹਨਾਂ ਦੀ
ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਕਿਸੇ ਨੇ ਅਜੇ ਅਲਵਿਦਾ ਨਹੀਂ ਕਿਹਾ, ਲੇਕਿਨ ਅਜੇ ਪਾਣੀ ਆਇਆ ਨਹੀਂ, ਪਹਿਲਾਂ ਮੌਜੇ ਨਹੀਂ ਖੁੱਲਣੇ ਚਾਹੀਦੇ। ਜਦੋਂ ਜੋ ਫੈਸਲਾ ਹੋਏਗਾ ਪਾਰਟੀ ਦਾ, ਉਹਦੇ ਮੁਤਾਬਕ ਹੋਏਗਾ।
ਕੋਠੀ ਦਾ ਬੜੀ ਚਰਚਾ ਚੱਲ ਰਹੀ ਹੈ।
ਚਰਚੇ ਨੇ ਇੱਥੇ ਕਿ ਇਲੈਕਸ਼ਨ ਤੋਂ ਪਹਿਲਾਂ ਤੁਹਾਡਾ ਘਰ ਵੀ ਤੁਸੀਂ ਕੋਠੀ ਇੱਕ ਲੈ
ਕੋਠੀ ਅਰਬਨ ਸਟੇਟ ਦੇ ਵਿੱਚ ਲੈ ਰਹੇ ਆ।
ਇੱਥੇ ਜਲੰਧਰ ਦੇ ਵਿੱਚ ਔਰ ਇਸ ਪੂਰੀ ਕੰਸਟੀਚੁਐਂਸੀ 'ਚ, ਚਾਹੇ ਉਹ ਕਰਤਾਰਪੁਰ ਹੈ, ਚਾਹੇ ਉਹ ਕੋਈ ਵੀ ਏਰੀਆ ਹੈ, ਉੱਥੇ ਐਨ ਆਰ I ਬਹੁਤ ਹੈ। ਬਾਹਰੋਂ ਮੈਨੂੰ ਬਹੁਤ ਕਾਲਸ ਆ ਰਹੀਆਂ ਕਿ ਜੀ ਸਾਡੀ ਕੋਠੀ ਖਾਲੀ ਪਈ ਹੈ, ਤੁਸੀਂ ਉਹਦੇ ਜਾ ਕੇ ਰਹੋ। ਇਹ ਕੋਈ ਮੈਂ ਖਰੀਦੀ ਕੋਈ ਨਹੀਂ ਕੋਠੀ, ਮੈਂ ਲਈ ਕੋਈ ਨਹੀਂ ਕੋਠੀ, ਮੈਂ ਕਿਸੇ ਨੂੰ ਕੋਈ ਕਿਰਾਇਆ ਨਹੀਂ ਦਿੱਤਾ, ਲੇਕਿਨ ਮੈਨੂੰ ਵਲੰਟਰੀਲੀ ਬਹੁਤ ਕੋਠੀਆਂ ਆਫਰ ਹੋ ਰਹੀਆਂ ਕਿ ਸਾਡੀ ਕੋਠੀ 'ਚ ਰਹੋ। ਪਰ ਮੈਂ ਇਸ ਸੁਭਾਅ ਦਾ ਬੰਦਾ ਕਿ ਮੈਂ ਪਿੱਛੇ ਵੀ ਇਲੈਕਸ਼ਨ ਵਿੱਚ ਇੱਥੇ ਆਇਆ ਸੀ, ਆ ਜਿਹੜਾ ਬਾਈ ਇਲੈਕਸ਼ਨ ਹੋਇਆ, ਮੈਂ ਕਾਫੀ ਦਿਨ ਇੱਥੇ ਰਿਹਾ, ਪਰ ਮੈਂ ਡੇਰਿਆਂ ਵਿੱਚ ਹੀ ਰਿਹਾ ਤੇ ਮੈਂ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ 'ਚ ਰਿਹਾ। ਇਸੇ ਤਰ੍ਹਾਂ ਮੈਂ ਹੁਣ ਕਰਾਂਗਾ।
ਸੀਐਮ ਸਾਹਿਬ ਇੱਥੇ ਵੀ ਆਏ ਸੀ, ਉਹਨਾਂ ਨੇ ਡਿਵੈਲਪਮੈਂਟ ਦੀ ਕਿਹਾ ਸੀ, ਉਹਨਾਂ ਨੇ ਕਿਹਾ ਸੀ ਮੁਸਲਮਾਨ ਭਾਈਚਾਰੇ ਕਿਹੜੇ ਈਦ ਦਾ ਦਰਗਾਹ ਜਲਦੀ ਕਿਹੜੀ ਹੈ ਇਹ ਪੂਰੀ ਤਰ੍ਹਾਂ ਜੋ ਇਹਨਾਂ ਦੀ ਮੰਗ ਹੈਗੀ ਉਹ ਕੀਤੀ ਜਾਏਗੀ।
ਦੇਖੋ, ਆਮ ਆਦਮੀ ਪਾਰਟੀ ਦਾ ਇਤਿਹਾਸ ਇਹ ਹੈ, ਇਹ ਮੁੱਢ ਹੀ ਇਹਨਾਂ ਨੇ ਝੂਠ ਦੇ ਸਿਰ ਤੇ ਬੰਨਿਆ। ਈਦਗਾਹ ਵਿੱਚ ਵੀ ਆ ਕੇ ਇੱਥੇ ਐਲਾਨ ਕਰ ਗਏ ਸੀ, ਅਸੀਂ ਤੁਹਾਡੀ ਇਸ ਈਦਗਾਹ ਨੂੰ ਬਹੁਤ ਸੋਹਣਾ ਬਣਾ ਦਾਂਗੇ। ਇੱਕ ਇੱਟ ਨਹੀਂ ਲਗਾਈ, ਇੱਕ ਸਾਲ ਹੋ ਗਿਆ, ਦੁਬਾਰੇ ਚੋਣਾਂ ਆ ਗਈਆਂ, ਪਿਛਲੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ। ਇਹ ਲੋਕ ਕਿਸੇ ਦੇ ਨਹੀਂ ਹੈ ਤੇ ਕੁਝ ਵੀ ਕਰਨ ਜੋਗੇ ਨਹੀਂ ਹੈ। ਇਹਨਾਂ ਦੇ ਆਪਣੇ ਰਫੜ ਪਏ ਹੋਏ ਹੈ, ਬਹੁਤ ਜ਼ਿਆਦਾ ਇਹਨਾਂ ਨੇ ਕਰਪਸ਼ਨ ਕੀਤੀ ਆ, ਉਹਦੇ ਵਿੱਚ ਅੰਦਰ ਜਾ ਰਹੇ ਆ।
ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦੇ ਇਸ ਵਾਰ ਜਲੰਧਰ ਤੋਂ ਚੋਣ ਲੜਨ ਦੀਆਂ ਚਰਚਾਵਾਂ ਨੇ। ਇਸ ਲਈ ਚੰਨੀ ਪਿਛਲੇ ਕੁਝ ਸਮੇਂ ਤੋਂ ਜਲੰਧਰ 'ਚ ਖਾਸੇ ਐਕਟਿਵ ਨਜ਼ਰ ਆ ਰਹੇ ਨੇ। ਇੰਨਾ ਹੀ ਨਹੀਂ, ਚਰਚਾਵਾਂ ਨੇ ਕਿ ਚੰਨੀ ਨੇ ਜਲੰਧਰ 'ਚ ਇੱਕ ਘਰ ਵੀ ਕਿਰਾਏ ਤੇ ਲਿਆ ਹੈ। ਹਾਲਾਂਕਿ ਚੰਨੀ ਨੇ ਘਰ ਕਿਰਾਏ ਤੇ ਲੈਣ ਤੋਂ ਸਾਫ਼ ਇਨਕਾਰ ਕੀਤਾ ਹੈ। ਖੈਰ ਜੋ ਵੀ ਹੋਵੇ, ਇੱਕ ਗੱਲ ਤਾਂ ਸਾਫ਼ ਹੈ ਕਿ ਚੰਨੀ ਇਸ ਵਾਰ ਜਲੰਧਰ ਤੋਂ ਮੌਜੂਦਾ ਐਮਪੀ ਸੁਸ਼ੀਲ ਰਿੰਕੂ ਨੂੰ ਟੱਕਰ ਦੇਣ ਲਈ ਤਿਆਰ ਬਰ ਤਿਆਰ ਨੇ। Bureau report, Central Punjab T V.